ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ ਜੀ, ਸਕਿਪ ਨਾ ਕਰਿਆ ਕਰੋ, ਕਿਉਂਕਿ ਜਿਹੜੇ ਪ੍ਰਾਈਸ ਨੇਗੇ ਆਪਾਂ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ, ਤੇ ਪਲੀਜ਼ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ। ਤੇ ਨਾਲ ਦੀ ਨਾਲ ਤੁਸੀਂ ਜਿਹੜਾ ਬੈਲ ਆਈਕਨ ਹੈਗਾ ਸਬਸਕ੍ਰਾਈਬ ਕਰਨ ਤੋਂ ਬਾਅਦ ਜਰੂਰ ਦਬਾ ਲਿਆ ਕਰੋ, ਕਿਉਂਕਿ ਜਦੋਂ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ ਨੋਟੀਫਿਕੇਸ਼ਨ ਆ ਜਿਹੜਾ ਤੁਹਾਡੇ ਤੱਕ ਪਹੁੰਚ ਸਕੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ ਕਾਫੀ ਜ਼ਿਆਦਾ ਸੋਹਣੇ ਸਰਦੀਆਂ ਲਈ ਸੂਟ ਨੇਗੇ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏਂਗੇ ਆਪਾਂ ਪ੍ਰਿੰਟ ਦੀ। ਲਓ ਜੀ, ਤੇ ਸਾਰੇ ਜਿਹੜੀ ਕੁਆਲਿਟੀ ਹੈਗੀ ਸੂਟਾਂ ਦੀ ਬ੍ਰਾਂਡ ਦੀ ਰਹੇਗੀ, ਵਿਦਆਊਟ ਬ੍ਰਾਂਡ ਆਪਾਂ ਕੋਈ ਵੀ ਸੂਟ ਸੇਲ ਨਹੀਂ ਕਰਦੇ। ਲਓ ਜੀ, ਪਹਿਲਾ ਪ੍ਰਿੰਟ ਇਹ ਵਾਲਾ, ਕਲਰ ਤੁਸੀਂ ਦੇਖ ਸਕਦੇ ਹੋ ਸੀ ਗ੍ਰੀਨ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ। ਜੇ ਤੁਸੀਂ ਇਹਨੂੰ ਕੰਟਰਾਸਟ ਬਣਾਉਣਾ ਚਾਹੁੰਦੇ ਹੋਗੇ ਸੂਟ ਨੂੰ, ਇਸ ਤਰ੍ਹਾਂ ਪਿੰਕ ਕਲਰ ਦਾ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ, ਜਾਂ ਤੁਸੀਂ ਦੁਪੱਟੇ ਨੂੰ ਸੀ ਗ੍ਰੀਨ ਕਲਰ ਦਾ ਰੱਖ ਕੇ ਨਾਲ ਟਾਈ ਐਂਡ ਡਾਈ ਕਰਵਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਫੈਬਰਿਕ ਦੀ ਜੇ ਮੈਂ ਕੁਆਲਿਟੀ ਦੀ ਗੱਲ ਕਰਾਂ, ਬਹੁਤ ਜ਼ਿਆਦਾ ਗੁੱਡ ਹੈ, ਬਿਲਕੁਲ ਲਾਈਟ weight fabric ਹੈ। ਤੁਸੀਂ ਇਹਦੇ ਮਤਲਬ ਜੇ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਹੋਗੇ ਤਾਂ ਲਗਵਾ ਸਕਦੇ ਹੋਗੇ, ਜੇ ਤੁਸੀਂ ਨਹੀਂ ਲਾਈਨਿੰਗ ਲਗਵਾਉਣੀ ਤਾਂ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਕਰਵਾ ਸਕਦੇ ਹੋਗੇ। ਤੇ ਬਾਕੀ ਜਦੋਂ ਤੁਸੀਂ ਸਿਲਾਈ ਕਰਾਉਂਦੇ ਹੋਗੇ, ਪਲੇਟਾਂ ਦੇ ਨੀਚੇ ਨੀਚੇ ਜ਼ਰੂਰ ਕੱਪੜਾ ਜਿਹੜਾ ਲਗਵਾ ਲਿਆ ਕਰੋ, ਤਾਂ ਕਿ ਜਿਹੜੀਆਂ ਪਲੇਟਾਂ ਉਹ ਛਿੱਜਣ ਨਾ। ਤੇ ਇਹਦਾ ਪ੍ਰਾਈਸ ਰਹੇਗਾ ਜੀ ਸਾਢੇ ਅਠਾਰਾਂ ਸੌ ਪਲੱਸ ਸ਼ਿਪਿੰਗ ਰਹੇਗੀ, ਕੋਈ ਸ਼ਿਪਿੰਗ ਤੁਹਾਡੇ ਤੋਂ ਐਕਸਟਰਾ ਨਹੀਂ ਲਈ ਜਾਏਗੀ। ਤੇ ਦੂਜਾ ਕਲਰ ਇਹਦੇ ਵਿੱਚ ਹੈਗਾ ਜੀ ਪਿੰਕ ਕਲਰ, ਤੁਸੀਂ ਦੇਖ ਸਕਦੇ ਹੋਗੇ ਇਹ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਜਿਹੜਾ ਇਹ ਮਤਲਬ ਪ੍ਰਿੰਟ ਹੈਗਾ ਸ਼ਿਮਰ ਦੇ ਉੱਪਰ ਹੈਗਾ, ਕਿਉਂਕਿ ਇਹ ਸ਼ਾਈਨ ਹੈਗੀ। ਜਿਹੜਾ ਮੈਂ ਇਸ ਤੋਂ ਪਹਿਲਾਂ ਸੂਟ ਤੁਹਾਨੂੰ ਇਹ ਵਾਲਾ ਦਿਖਾਇਆ ਹੈਗਾ, ਇਹ ਵੀ ਸ਼ਿਮਰ ਦਾ ਸੂਟ ਹੈਗਾ, ਪਿਓਰ ਪਸ਼ਮੀਨਾ ਸ਼ਿਮਰ ਦੇ ਸੂਟ ਨੇਗੇ ਇਹ ਵਾਲੇ। ਇਹ ਵੀ ਤੁਸੀਂ ਦੇਖ ਸਕਦੇ ਹੋਗੇ ਲਿਖਿਆ ਵੀ ਹੋਇਆਗਾ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਇਹਦੇ ਨਾਲ ਤੁਸੀਂ ਬੇਬੀ ਬਲੂ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ, ਪਾਈਪਿੰਗ ਇਸ ਤਰ੍ਹਾਂ ਲਗਾ ਸਕਦੇ ਹੋਗੇ। ਇਹਦੇ ਨਾਲ ਦਾ ਆਪਾਂ ਸੂਟ ਹੈ ਜਿਹੜਾ ਕਸਟਮਰ ਦਾ ਸਿਲਾਈ ਵੀ ਕੀਤਾ, ਬਾਕੀ ਜਿਹੜੇ ਸੂਟ ਨੇ ਅਨਸਟਿਚ ਗਏ ਨੇ। ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਉਂਗੀ, ਆਪਣੇ ਕੋਲੇ ਇੱਕ ਇੱਕ ਸੂਟ ਅਵੇਲੇਬਲ ਹੈਗਾਗਾ। ਜਿੱਦਾਂ ਜਿੱਦਾਂ ਪੇਮੈਂਟ ਆਈ ਜਾਊਗੀ, ਉਦਾਂ ਉਦਾਂ ਆਪਾਂ ਤੁਹਾਡੇ ਸੂਟ ਨੇਗੇ ਜਿਹੜੇ ਬੁਕਿੰਗ ਕਰੀ ਚੱਲਾਂਗੇ। ਤੇ ਪੇਮੈਂਟ ਕਰਨ ਤੋਂ ਬਾਅਦ ਐਡਰੈਸ ਹੈ ਜਿਹੜਾ ਪਲੀਜ਼ ਨਾਲ ਦੀ ਨਾਲ ਸੈਂਡ ਕਰ ਦਿਆ ਕਰੋ। ਇਹਦਾ ਪ੍ਰਾਈਸ ਵੀ ਰਹੇਗਾ ਜੀ ਸਾਢੇ ਅਠਾਰਾਂ ਸੌ ਪਲੱਸ ਸ਼ਿਪਿੰਗ ਹੈ, ਕੋਈ ਸ਼ਿਪਿੰਗ ਐਕਸਟਰਾ ਨਹੀਂ ਹੈਗੀ। ਤੇ ਅਗਲਾ ਸੂਟ ਰਹੇਗਾ ਜੀ ਸ਼ਿਮਰ ਦਾ, ਇਹ ਵੀ ਰਸਟ ਕਲਰ ਦਾ ਸੂਟ ਹੈ, ਇੱਕ ਸੂਟ ਅਵੇਲੇਬਲ ਹੈ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ। ਫੈਬਰਿਕ ਦੀ ਕੁਆਲਿਟੀ ਬਹੁਤ ਗੁੱਡ ਹੈ, ਬਿਲਕੁਲ ਲਾਈਟ weight ਹੈ। ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋਗੇ ਸੂਟ, ਸਿਲਾਈ ਵੀ ਕਰਾ ਸਕਦੇ ਹੋ। ਜੇ ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾਉਣਾ ਚਾਹੁੰਦੇ ਹੋਗੇ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਜੀ ਇਹਦਾ ਵੀ ਜੀ ਸਾਢੇ ਅਠਾਰਾਂ ਸੌ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਲਓ ਜੀ, ਅਗਲਾ ਸੂਟ ਹੈਗਾ ਜੀ ਸ਼ਿਮਰ ਦਾ, ਪਸ਼ਮੀਨੇ ਦੇ ਸੂਟ ਨੇਗੇ। ਲਓ ਜੀ, ਇਹਦੇ ਨਾਲ ਤੁਸੀਂ ਪਰਪਲ ਕਲਰ ਦਾ, ਲਵੈਂਡਰ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਸੂਟ ਦਾ ਬੇਸ ਹੈ ਜਿਹੜਾ ਸਕਿਨ ਕਰੀਮ ਕਲਰ ਦਾ ਹੈਗਾ। ਇਹ ਵੀ ਜਿਹੜਾ ਪ੍ਰਿੰਟ ਹੈਗਾ ਕਾਫੀ ਜ਼ਿਆਦਾ ਸੋਹਣਾ, ਜਦੋਂ ਤੁਸੀਂ ਡਿਜ਼ਾਈਨ ਕਰਵਾਓਗੇ ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਰੈਡੀ ਹੋ ਜਾਂਦੇ ਨੇਗੇ। ਦੁਪੱਟਾ ਜੇ ਤੁਸੀਂ ਕਹੋਗੇ ਆਪਾਂ ਤੁਹਾਨੂੰ ਲਗਾ ਕੇ ਦਵਾਂਗੇ। ਫਿਲਹਾਲ ਜਿਹੜੇ ਪ੍ਰਾਈਸ ਨੇ ਬਿਨਾਂ ਦੁਪੱਟੇ ਤੋਂ ਨੇਗੇ। ਲਓ ਜੀ, ਲਾਸਟ ਸੂਟ ਹੈਗਾ ਸ਼ਿਮਰ ਦਾ। ਲਓ ਜੀ, ਇਹ ਵਾਲਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਤੇ ਆਪਣੀ ਬੁਕਿੰਗ ਕਰਵਾ ਦਿਓ ਤੇ ਪੇਮੈਂਟ ਹੈ ਜਿਹੜੀ ਤੁਸੀਂ ਮਤਲਬ ਇੱਕ ਅੱਧੇ ਦਿਨ ਤੱਕ, ਜਿਹੜੀਆਂ ਭੈਣਾਂ ਨੇ ਬੁਕਿੰਗ ਕਰਵਾ ਕੇ ਸੂਟ ਰੱਖਣੇ ਨੇ, ਇੱਕ ਅੱਧੇ ਦਿਨ ਤੱਕ ਕਰਵਾ ਸਕਦੇ ਹੋਗੇ। ਨਹੀਂ ਹੁਣ ਅਸੀਂ ਪੇਮੈਂਟ ਹੈ ਜਿਹੜੀ ਤੁਸੀਂ ਨਾਲ ਦੀ ਨਾਲ ਹੀ ਅਸੀਂ ਕਹਿੰਦੇ ਹੁੰਦੇ ਆ ਵੀ ਕਰ ਦਿਓ, ਫਿਰ ਸੂਟ ਦੀ ਬੁਕਿੰਗ ਹੋਊਗੀ, ਕਿਉਂਕਿ ਕਈ ਭੈਣਾਂ ਪੇਮੈਂਟ ਸਕਿਪ ਕਰ ਦਿੰਦੀਆਂ ਨੇ, ਕਈ ਦਿਨ ਕਰਦੀਆਂ ਨਹੀਂ ਹੈਗੀਆਂ। ਉਸ ਟਾਈਮ ਤੇ ਸਾਡਾ ਸੂਟ ਹੈ ਜਿਹੜਾ ਸੋਲਡ ਹੋ ਹੋ ਜਾਂਦਾ, ਫਿਰ ਕਈ ਭੈਣਾਂ ਦੇ ਚੱਕਰ ਵਿੱਚ ਜਿਹੜਾ ਸੂਟ ਹੈਗਾ ਮਤਲਬ ਉਹ ਰਹਿ ਜਾਂਦੇ ਨੇਗੇ। ਤਾਂ ਕਰਕੇ ਹੁਣ ਜਿਹੜੀ ਪੇਮੈਂਟ ਅਸੀਂ ਨਾਲ ਦੀ ਨਾਲ ਹੀ ਕਰਵਾਵਾਂਗੇ। ਤੇ ਹਾਂ, ਤੁਸੀਂ ਦੋ ਚਾਰ ਘੰਟੇ ਤੁਹਾਨੂੰ ਲੱਗ ਸਕਦੇ ਨੇ ਪੇਮੈਂਟ ਨੂੰ, ਉਹ ਕੋਈ ਚੱਕਰ ਨਹੀਂ ਹੈਗਾ। ਦੇਖੋ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਦੁਪੱਟਾ ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਲੈ ਲਿਓ, ਚਾਹੇ ਇੱਕ ਬੇਸ ਦਾ ਲੈ ਲਿਓ, ਬੇਬੀ ਬਲੂ ਕਲਰ ਦਾ, ਕਿਸੇ ਵੀ ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਉੱਦਾਂ ਲੈ ਸਕਦੇ ਹੋਗੇ। ਇਹਦਾ ਪ੍ਰਾਈਸ ਵੀ ਰਹੇਗਾ ਜੀ ਸਾਢੇ ਅਠਾਰਾਂ ਸੌ। ਆਪਣੀ ਫਾਸਟ ਬੁਕਿੰਗ ਕਰ ਦਿਓ, ਫਿਰ ਇਹ ਸੂਟ ਨਹੀਂ ਮਿਲਣੇ। ਲਓ ਜੀ, ਇਸ ਤੋਂ ਬਾਅਦ ਆ ਜਾਣਗੇ ਜੀ ਪਿਓਰ ਪਸ਼ਮੀਨੇ ਦੇ ਸੂਟ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਮਹਿਰੂਨ ਦੇ ਉੱਪਰ ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੋਇਆ ਹੋਇਆ ਹੈਗਾ। ਇਹ ਵੀ ਬ੍ਰਾਂਡ ਦੇ ਸੂਟ ਨੇ ਰੀਵਾ ਦੇ, ਵਿਦਆਊਟ ਬ੍ਰਾਂਡ ਆਪਾਂ ਕੋਈ ਵੀ ਸੂਟ ਹੈ ਜਿਹੜਾ ਨਹੀਂ ਸੇਲ ਕਰਦੇ ਹੈਗੇ। ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਮੈਨੂੰ ਬਹੁਤ ਜ਼ਿਆਦਾ ਸੋਹਣਾ ਜਿਹੜਾ ਕਲਰ ਲੱਗਿਆ ਇਹਦੇ ਨਾਲ ਦਾ। ਮੈਂ ਆਪਣਾ ਸੂਟ ਵੀ ਸਿਲਾਈ ਕਰਨਾ ਦਿੱਤਾ ਹੋਇਆ ਹੈਗਾ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਆਪਣੇ ਕੋਲ ਇੱਕ ਸੂਟ ਅਵੇਲੇਬਲ ਹੈ ਤਾਂ ਤੁਸੀਂ ਲੈ ਸਕਦੇ ਹੋ। ਪ੍ਰਾਈਸ ਰਹੇਗਾ ਜੀ ਸਾਢੇ ਪੰਦਰਾਂ ਸੌ। ਲਓ ਜੀ, ਆਲ ਓਵਰ ਸੂਟ ਹੈ, ਮੈਚਿੰਗ ਨਹੀਂ ਹੈਗਾ। ਸੇਮ ਉਸੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਮਹਿਰੂਨ ਦੇ ਵਿੱਚ ਪ੍ਰਿੰਟ ਦਿਖਾਇਆ, ਉਹਦਾ ਇਹ ਦੂਜਾ ਕਲਰ ਹੈਗਾ, ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਕੁਲਮਾ ਜਿਹਾ ਪ੍ਰਿੰਟ ਹੈ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਤੁਸੀਂ ਨਿਓਨ ਪਿੰਕ ਕਲਰ ਦਾ, ਜਿੱਦਾਂ ਕਿ ਇਹ ਫਲਾਰ ਬਣਿਆ ਹੋਇਆ ਹੈਗਾ ਹਨਾ, ਨਿਓਨ ਪਿੰਕ ਕਲਰ ਹੈ, ਇਦਾਂ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ। ਪਾਈਪਿੰਗ ਵਗੈਰਾ ਵੀ ਇਦਾਂ ਹੀ ਲਗਾ ਸਕਦੇ ਹੋ ਇਹਦੇ ਨਾਲ ਦੀ ਸੇਮ। ਤੇ ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ ਇਹ ਵਾਲਾ। ਤੇ ਇੱਕ ਮੈਂ ਤੁਹਾਨੂੰ ਕੱਲ ਵੀਡੀਓ 'ਚ ਦਿਖਾਇਆ ਸੀਗਾ ਗ੍ਰੀਨ ਕਲਰ, ਇੱਕੋ ਹੀ ਸੂਟ ਅਵੇਲੇਬਲ ਆ ਸੀਗਾ ਉਹਦੇ ਨਾਲ ਦਾ, ਉਹਦੇ ਵਿੱਚ ਤੁਸੀਂ ਵੀਡੀਓ 'ਚ ਚੈੱਕ ਕਰ ਸਕਦੇ ਹੋਗੇ।
ਲਓ ਜੀ, ਇਹਦਾ ਪ੍ਰਾਈਸ ਵੀ ਰਹੇਗਾ ਪੰਦਰਾਂ ਸੌ ਪੰਜਾਹ। ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣੀ ਹੈਗੀ ਕੋਟਰਾਈ ਦੇ ਸੂਟ ਨੇਗੇ, ਜਿਹੜੇ ਆਪਣੇ ਕੋਲ ਇੱਕ ਇੱਕ ਸੂਟ ਅਵੇਲੇਬਲ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣੀ ਲਾਈਟ weight ਕੋਟਰਾਈ ਹੈਗੀ, ਪਿਓਰ ਕੋਟਰਾਈ ਦੇ ਸੂਟ ਨੇਗੇ। ਇਹ ਰਹੇਗੀ ਜੀ ਸ਼ਰਟ, ਤੁਸੀਂ ਸ਼ਰਟ ਦੇਖ ਸਕਦੇ ਹੋ, ਕਲਰ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਰਹੇਗੀ ਜੀ ਮੈਚਿੰਗ ਬਾਟਮ ਰਹੇਗੀ। ਇਹਦੇ ਨਾਲ ਵੀ ਤੁਸੀਂ ਕੰਟਰਾਸਟ ਦੁਪੱਟਾ ਰੱਖ ਸਕਦੇ ਹੋਗੇ ਜਾਂ ਫਿਰ ਤੁਸੀਂ ਸੇਮ ਜਿੱਦਾਂ ਬੇਸ ਹੈ ਸੂਟ ਦਾ ਉੱਦਾਂ ਲਗਾ ਸਕਦੇ ਹੋ ਦੁਪੱਟਾ। ਤੇ ਇਹਦਾ ਪ੍ਰਾਈਸ ਰਹੇਗਾ ਜੀ ਅਠਾਰਾਂ ਸੌ ਪੰਜਾਹ, ਪਲੱਸ ਸ਼ਿਪਿੰਗ ਰਹੇਗਾ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਅਵੇਲੇਬਲ ਨੇ। ਪਹਿਲਾ ਕਲਰ ਇਹ ਵਾਲਾ ਸੀਗਾ ਫਰੋਜ਼ੀ ਤੇ ਦੂਜਾ ਕਲਰ ਹੈਗਾ ਗਾ ਰਸਟ। ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ। ਕਲਰ ਸਾਰੇ ਹੀ ਬਹੁਤ ਪਿਆਰੇ ਸੀਗੇ ਤੇ ਆਪਣੇ ਕੋਲੇ ਇਹ ਸੂਟ ਨੇਗੇ ਜਿਹੜੇ ਰਹਿ ਚੁੱਕੇ ਨੇਗੇ ਹੁਣ। ਜਿਹੜੀਆਂ ਭੈਣਾਂ ਦੀ ਰੀਝ ਹੈਗੀ ਇਹ ਸੂਟਾਂ ਤੇ ਵੀ ਅਸੀਂ ਲੈਣਾ ਚਾਹੁੰਦੇ ਆਂਗੇ, ਤਾਂ ਤੁਸੀਂ ਲੈ ਸਕਦੇ ਹੋਗੇ। ਇਹਦੀ ਹੈਗੀ ਹੈ ਜੀ ਇਸ ਤਰ੍ਹਾਂ ਦੀ ਬਾਟਮ ਹੈਗੀ। ਦੁਪੱਟਾ ਫਿਲਹਾਲ ਕਿਸੇ ਸੂਟ ਨਾਲ ਨਹੀਂ ਹੈਗਾ। ਜੇ ਤੁਸੀਂ ਦੁਪੱਟਾ ਚਾਹੋਗੇ ਵੀ ਸਾਨੂੰ ਚਾਹੀਦਾ ਹੈਗਾ, ਤਾਂ ਤੁਸੀਂ ਐਕਸਟਰਾ ਡਾਈ ਕਰਵਾ ਕਰਵਾ ਸਕਦੇ ਹੋ, ਉਹਦੀ ਐਕਸਟਰਾ ਪੇਮੈਂਟ ਹੋਊਗੀ ਦੁਪੱਟੇ ਦੀ। ਦੁਪੱਟੇ ਦੀ ਇਸ ਤਰ੍ਹਾਂ ਪੇਮੈਂਟ ਹੋਊਗੀ, ਜੇ ਤੁਸੀਂ ਜਾਰਜਟ ਦਾ ਦੁਪੱਟਾ ਲਗਾਉਂਦੇ ਹੋਗੇ ਤਾਂ ਉਹਦਾ ਅਲੱਗ ਚਾਰਜੇਸ ਹੁੰਦੇ ਨੇ, ਜੇ ਤੁਸੀਂ ਸੈਮੀ ਚਨੌਨ ਦਾ ਦੁਪੱਟਾ ਲਗਾਉਂਦੇ ਹੋ ਉਹਦੇ ਅਲੱਗ ਚਾਰਜੇਸ ਹੁੰਦੇ ਨੇ, ਜੇ ਤੁਸੀਂ ਫੁੱਲ ਪਿਓਰ ਦੇ ਵਿੱਚ ਦੁਪੱਟਾ ਲਗਾਉਂਗੇ ਉਹਦੇ ਅਲੱਗ ਚਾਰਜੇਸ ਹੁੰਦੇ ਨੇ। ਦੁਪੱਟੇ ਦੀ ਵੈਰਾਈਟੀ ਆਪਣੇ ਕੋਲੇ ਹਰ ਤਰ੍ਹਾਂ ਦੀ ਹੈਗੀ ਹੈਗੀ ਤੇ ਬਹੁਤ ਸੋਹਣੇ ਸਾਰੇ ਕਲਰ ਨੇਗੇ ਜਿਹੜੇ ਕੰਬੀਨੇਸ਼ਨ ਬਹੁਤ ਸੋਹਣੇ ਨੇ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਤੇ ਪਸ਼ਮੀਨਾ ਜਾਂ ਮਤਲਬ ਜਿੱਦਾਂ ਕੋਟਰਾਈ ਆ, ਬਹੁਤ ਜ਼ਿਆਦਾ ਸੋਹਣੀ ਆ, ਪਤਲੀ ਕੋਟਰਾਈ ਆ, ਮੋਟੀ ਨਹੀਂ ਹੈਗੀ। ਤੇ ਇਹਤੇ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋਗੇ, ਮਤਲਬ ਸੂਟ ਹੋਰ ਵੀ ਜ਼ਿਆਦਾ ਸੋਹਣਾ ਬਣ ਜਾਂਦਾ। ਜਿੱਦਾਂ ਇਹ ਤੇ ਤੁਸੀਂ ਇਸ ਤਰ੍ਹਾਂ ਇਸ ਕਲਰ ਦਾ ਪੈਚ ਲਗਾ ਕੇ ਹਨਾ ਉੱਪਰ ਵਰਕ ਕਰਵਾ ਸਕਦੇ ਹੋਗੇ। ਇੱਦਾਂ ਬਹੁਤ ਜ਼ਿਆਦਾ ਸੋਹਣੇ ਸੂਟ ਬਣ ਜਾਂਦੇ ਹੁੰਦੇ ਨੇਗੇ ਜੇ ਆਪਾਂ ਥੋੜ੍ਹਾ ਜਿਹਾ ਸੂਟਾਂ ਨੂੰ ਡਿਜ਼ਾਈਨ ਕਰ ਦਿਆਂਗੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।